ਸਵੇਰੇ ਉੱਠਣਾ ਜਿਹੜਾ ਹੈ, ਉਹ ਟੈਨਸ਼ਨ ਦੇ ਨਾਲ ਫਾਈਟ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੈ।
ਹਾਂਜੀ। ਜੀ।
ਸਵੇਰੇ ਉੱਠਣਾ।
ਠੀਕ ਆ।
ਬਹੁਤ ਸਾਰੇ ਘਰਾਂ ਦੇ ਵਿੱਚ ਤੁਸੀਂ ਦੇਖੋਗੇ, ਸਵੇਰੇ ਨਾ ਜੰਗ ਚੱਲ ਰਹੀ ਹੁੰਦੀ ਹੈ।
ਹੂੰ।
ਹਸਬੈਂਡ ਕੁਝ ਮੰਗ ਰਿਹਾ ਹੁੰਦਾ, ਵਾਈਫ ਕੁਝ ਕਹਿ ਰਹੀ ਹੁੰਦੀ ਹੈ, ਬੱਚੇ ਰੌਲਾ ਪਾ ਰਹੇ ਹੁੰਦੇ ਆ, ਮੇਰੀ ਪੈਨਸਲ ਕਿੱਥੇ ਹੈ, ਮੇਰੀ ਰਬੜ ਕਿੱਥੇ ਹੈ, ਮੇਰਾ ਬਸਤਾ ਕਿੱਥੇ ਹੈ, ਮੇਰੇ ਬੂਟ ਕਿੱਥੇ ਹੈ, ਮੇਰੀਆਂ ਜਰਾਬਾਂ ਕਿੱਥੇ ਹੈ।
ਹੂੰ। ਹੂੰ।
ਹੁਣ ਦੇਖਣ ਵਾਲੀ ਗੱਲ ਹੈ ਕਿ ਇਹ ਚੀਜ਼ਾਂ ਸਾਰੀਆਂ ਬੱਚੇ ਵਾਸਤੇ ਨਾ ਉਹਨੂੰ ਲਾਈਨ ਸੇ ਲਾ ਕੇ ਰੱਖੋ, ਤਾਂ ਕਿ ਬੱਚਾ ਸਵੇਰੇ ਆਪੇ ਤਿਆਰ ਹੋ ਸਕੇ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਾ ਪਵੇ।
ਠੀਕ ਆ। ਠੀਕ ਸਰ। ਜੀ ਜੀ ਜੀ।
ਮੇਰੇ ਇਹ ਜਦੋਂ ਮੇਰੇ ਬੱਚੇ ਪੜ੍ਹਦੇ ਸੀ, ਮੇਰੀ ਇਹ ਡਿਊਟੀ ਸੀ ਉਹਨਾਂ ਦੇ ਕੱਪੜੇ ਜਿਹੜੇ ਲਾਈਨ ਸਿਰ ਲਾ ਕੇ ਰੱਖਣੇ ਆ, ਉਹਨਾਂ ਦੇ ਬੂਟ ਮੈਂ ਪਾਲਿਸ਼ ਕਰਦਾ ਹੁੰਦਾ ਸੀਗਾ, ਤਾਂ ਕਿ ਉਹ ਵਕਤ ਨਾਲੋਂ ਦਸ ਪੰਦਰਾਂ ਮਿੰਟ ਪਹਿਲਾਂ ਤਿਆਰ ਹੋ ਜਾਣ, ਪਹਿਲਾਂ ਤਿਆਰ ਹੋ ਜਾਣ।
ਠੀਕ ਹੈ ਜੀ। ਠੀਕ ਹੈ। ਪਹਿਲਾਂ ਪਹਿਲਾਂ ਤਿਆਰ ਹੋ ਜਾ।
ਉਹ ਜਦੋਂ ਪਹਿਲਾਂ ਤਿਆਰ ਹੋ ਜਾਂਦੇ ਆ ਨਾ, ਫਿਰ ਉਹ ਮਖੌਲਾਂ ਕਰਦੇ ਆ ਆਪਸ 'ਚ, ਲਤੀਫੇ ਸੁਣਾਉਂਦੇ ਹੈਗੇ।
ਠੀਕ ਹੈ। ਹਾਂ, ਠੀਕ ਹੈ।
ਜਦੋਂ ਕੋਈ ਮੀਟਿੰਗ ਵੀ ਹੋਏਗੀ ਨਾ, ਜਦੋਂ ਮੀਟਿੰਗ ਦੇ ਵਿੱਚ ਫੈਸਲਾ ਹੋ ਗਿਆ, ਉਸ ਤੋਂ ਬਾਅਦ ਸਾਰੇ ਮੈਂਬਰ ਜਿਹੜੇ ਆ ਨਾ, ਉਹ ਲਤੀਫੇ ਸੁਣਾਉਣ ਲੱਗ ਜਾਣਗੇ।
ਹਾਂਜੀ। ਹਾਂਜੀ। ਠੀਕ ਹੈ।
ਟੈਨਸ਼ਨ ਦੂਰ ਹੋ ਗਈ, ਉਸ ਤੋਂ ਬਾਅਦ ਜਿਹੜਾ ਨਾ ਮੌਜ ਮੇਲਾ ਜਿਹੜਾ ਹੈ ਸ਼ੁਰੂ ਹੋ ਜਾਂਦਾ ਹੈ।
ਦ- ਸ਼ੁਰੂ ਹੋ ਜਾਂਦਾ।
ਸੋ ਟੈਨਸ਼ਨ ਨਾਰਮਲ ਹੈਗੀ ਹੈ, ਪਹਿਲੀ ਗੱਲ ਤਾਂ ਇਹ ਸਮਝਣ ਦੀ ਲੋੜ ਹੈਗੀ ਹੈ।
ਜੀ।
ਟੈਨਸ਼ਨ ਨੂੰ ਫਾਈਟ ਕਰਨ ਦੀ ਆਪਣੀ ਕਪੈਸਿਟੀ ਵਧਾਉਣ ਦੀ ਲੋੜ ਹੈਗੀ ਹੈ।
ਠੀਕ।
ਆਪਣੀ ਕਪੈਸਿਟੀ ਵਧਾ ਲਓਗੇ ਤੇ ਇੱਕ ਗੱਲ ਯਾਦ ਰੱਖਣ ਦੀ ਲੋੜ ਹੈ, ਹਰ ਬੰਦਾ ਸਾਰੇ ਕੰਮ ਨਹੀਂ ਕਰ ਸਕਦਾ, ਸਾਰੇ ਕੰਮ ਕਰਨ ਵਾਲੇ ਵੀ ਨਹੀਂ ਹੁੰਦੇ।
ਬਿਲਕੁਲ ਖਰੀ ਹੈ ਗੱਲ ਤੁਹਾਡੀ। ਜੀ ਜੀ ਜੀ।
ਜਿਹੜੇ ਜ਼ਰੂਰੀ ਕੰਮ ਹਨ ਨਾ, ਉਹ ਕਰਨੇ ਚਾਹੀਦੇ ਆ।
ਹਾਂ।